ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਆਪਣੇ ਹਲਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਨੀ ਆ ਕਿ ਤੁਸੀਂ ਦੇਖ ਲਓ ਤੁਹਾਡਾ ਮੌਜੂਦਾ ਐਮ.ਐਲ.ਏ ਹਰਮੀਤ ਸੰਧੂ ਕਿੰਨੀਆਂ ਕੋਝੀਆਂ ਹਰਕਤਾਂ ਦੇ ਉੱਤਰ ਆਇਆ ਅੱਜ ਉਹਨਾਂ ਨੇ ਅੱਜ ਮਹਿਲਾਵਾਂ ਨੂੰ ਵੀ ਨਹੀਂ ਬਖਸ਼ਿਆ ਜਿਹੜੀਆਂ ਮਹਿਲਾਵਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਚਾਹੇ ਹੋਰ ਪਾਰਟੀ ਦੀਆਂ ਸੀਗੀਆਂ ਜਿਹੜੀਆਂ ਕਾਗਜ਼ ਜਿਹੜੀਆਂ ਉੱਥੇ ਜਮ੍ਹਾਂ ਕਰਵਾਉਣ ਗਈਆਂ ਸੀਗੀਆਂ ਉਹਨਾਂ ਦੇ ਹੱਥੋਂ ਕਾਗਜ਼ ਖੋਹ ਕੇ ਜੜਾਏ ਉਹਨੇ ਪਾੜ ਦਿੱਤੇ ਕੀ ਗੱਲ ਹਰਮੀਤ ਸੰਧੂ ਇੰਨਾ ਬੁਖਲਾ ਗਿਆ ਮੈਨੂੰ ਲੱਗਦਾ ਹੈ ਇਹਨਾਂ ਨੂੰ 2027 ਦੀ ਜਿਹੜੀ ਆ ਹਾਰ ਹੁਣ ਤੋਂ ਦਿਖਣ ਲੱਗ ਪਈ ਹੈ ਜਿਹੜਾ ਇਹਨਾਂ ਬੁਖਲਾਏ ਹੋਏ ਆ ਤੇ ਮੈਂ ਇਹਨਾਂ ਨੂੰ ਇਹ ਵੀ ਦੱਸਦਾ ਨਾਲ ਦੀ ਨਾਲ ਮੈਂ ਪ੍ਰਸ਼ਾਸਨ ਨੂੰ ਵੀ ਇਹ ਦੱਸਣਾ ਚਾਹੁੰਨੀ ਆ ਕਿ ਸਾਲ ਸਿਰਫ ਇੱਕ ਰਹਿ ਗਿਆ ਆ ਤੇ ਉਦੋਂ ਸਾਲ ਬਾਅਦ ਵੀ ਜਿਹੜੀ ਆ ਲੋਕਾਂ ਦੀ ਕਚੈਰੀ ਲੱਗਣੀ ਆ ਤੇ ਉਹ ਚ ਤੁਹਾਨੂੰ ਜਵਾਬ ਦੇਣੇ ਪੈਣੇ ਜੀ ਤੇ ਹੁਣ ਇਹੋ ਜਿਹਾ ਨਾ ਕਰੋ ਕਿ ਉਹ ਚ ਤੁਹਾਨੂੰ ਜਵਾਬ ਦੇਣੇ ਜਿਹੜੇ ਆ ਉਹ ਔਖੇ ਹੋ ਜਾਣ ਤੇ ਹਲਕਾ ਨਿਵਾਸੀਆਂ ਨੂੰ ਵੀ ਮੈਂ ਕਹਿਣਾ ਚਾਹੁੰਨੀ ਆ ਕਿ ਤੁਸੀਂ ਦੇਖ ਲਓ ਤੁਹਾਡਾ ਜਤਾਇਆ ਹੋਇਆ ਐਮਐਲ ਅੱਜ ਬੀਬੀਆਂ ਭੈਣਾਂ ਨੂੰ ਵੀ ਨਹੀਂ ਬਖਸ਼ ਰਿਆ ਤੇ ਕਿੱਦਾਂ ਨੂੰ ਜਾਊਗਾ ਸਾਡਾ ਪੰਜਾਬ ਤੇ ਸੋਣੀ ਆਪਾਂ ਸੋਚ ਵਿਚਾਰ ਕਰੀਏ ਤੇ ਅਗਲੀ ਵਾਰ ਜਿਹੜਾ ਆ ਪੂਰਾ ਸੋ ਸਮਝ ਕੇ ਜਿਹੜਾ ਆ ਅਸੀਂ ਜਿਹੜਾ ਆ ਸ਼ਰੋਮਣੀ ਆ ਕਾਲੀ ਦਲ ਨੂੰ ਲੈ ਕੇ ਆਈਏ